ਦੋਸਤੋ ਅੱਜ 3 ਫਿਬਰੂਰੀ ਇਸ ਵਕਤ ਟਾਈਮ ਹੋ ਗਿਆ 12:30 ਆ ਮੇਰੇ ਪਿੱਛੇ ਜਿਹੜਾ ਇੱਥੇ ਨਗਰ ਪੰਚਾਇਤ ਨਡਾਲਾ ਦਾ ਦਫ਼ਤਰ ਆ ਅਸੀਂ ਸਾਰੇ 11 ਕਾਉਂਸਲਰਜ਼ ਦਾ ਹਾਊਸ ਆ ਤੇ 12ਵੀਂ ਵੋਟ ਬਤੌਰ ਐਮਐਲਏ ਮੇਰੀ ਆ ਸੋ ਅਸੀਂ 12 ਦੇ 12 ਆਦਮੀ ਵੋਟਰਸ ਪੂਰੇ 11 ਵਜੇ ਅੰਦਰ ਹਾਲ ਵਿੱਚ ਪਹੁੰਚ ਜਾਂਦੇ ਆ ਬਲਕਿ 11 ਵਜੇ ਤੋਂ ਪਹਿਲਾਂ ਪਹੁੰਚ ਜਾਂਦੇ ਆ ਔਰ ਉੱਥੇ ਸਭ ਤੋਂ ਪਹਿਲਾਂ ਪਹਿਲਾਂ ਦਾ ਅਫਸਰ ਸਾਹਿਬ ਜਿਹੜੀ ਆ ਉਹ ਬੜੇ ਫੋਨ ਫਾਨ ਸੁਣਦੀ ਇੱਧਰ ਉੱਧਰ ਕਰਕੇ ਮੈਂ ਕਿਹਾ ਜੇ ਸਾਡੇ ਸਾਰਿਆਂ ਦੇ ਫੋਨ ਬਾਹਰ ਰਖਾਏ ਤੇ ਆਪਣੇ ਫੋਨ ਸਾਰੇ ਬਾਹਰ ਰੱਖੋ ਔਰ ਉਸ ਤੋਂ ਬਾਅਦ ਮੀਟਿੰਗ ਬੜੀ ਮੁਸ਼ਕਲ ਨਾਲ ਕੰਡਕਟ ਕਰਨੇ ਸ਼ੁਰੂ ਕਰਦੇ ਨੇ ਪਹਿਲਾਂ ਹਾਜ਼ਰੀ ਲੱਗਦੀ ਸਾਰੇ 12 ਜਿਹੜੇ ਪ੍ਰੈਜ਼ੈਂਟ ਵੋਟਰਸ ਨੇ ਤੇ ਉਸ ਤੋਂ ਬਾਅਦ ਸਾਰਿਆਂ ਨੂੰ ਸੌਂ ਚੁਕਾਈ ਜਾਂਦੀ ਇੱਕ ਫਾਰਮ ਦਿੱਤਾ ਜਾਂਦਾ ਸੌਂ ਵਿੱਚ ਚੁੱਕੀ ਜਾਂਦੀ ਆ ਉਸ ਤੋਂ ਬਾਅਦ ਜੋ ਅਸਲ ਵਾਪਰੇ ਅੰਦਰ ਤੋਂ ਮੈਂ ਸ਼ੇਅਰ ਕਰ ਰਿਹਾ ਸਾਰਿਆਂ ਨੂੰ ਦੱਸਣਾ ਇੱਥੇ ਜ਼ਰੂਰੀ ਆ ਕਿ ਕਾਂਗਰਸ ਪਾਰਟੀ ਨਾਲ ਅਸੀਂ ਸੱਤ ਵੋਟਰ ਆ ਤੇ ਦੂਸਰੇ ਪਾਸੇ ਇੱਕ ਆਜ਼ਾਦ ਮਿਲਾ ਕੇ ਅੱਜ ਜਿਹੜੀ ਬੋਕਰ ਪਾਰਟੀ ਆ ਉਹ ਪੰਜ ਵੋਟਰ ਨੇ ਔਰ ਇੱਥੇ ਯਾਦ ਰਹੇ ਕਿ ਇੱਕ ਵਾਰ ਪਹਿਲਾਂ ਚੋਣ ਮੁਲਤਵੀ ਕੀਤੀ ਜਾ ਚੁੱਕੀ ਇਸ ਨਗਰ ਪੰਚਾਇਤ ਨਰਾਲਾ ਦੀ 20 ਤਾਰੀਖ ਨੂੰ ਔਰ ਉਸ ਤੋਂ ਬਾਅਦ ਅੱਜ ਤੇ 13 ਦਿਨ ਬਾਅਦ ਬੜੇ ਪ੍ਰੈਸ਼ਰ ਪਾ ਕੇ ਇਲੈਕਸ਼ਨ ਮੀਟਿੰਗ ਰੱਖੀ ਗਈ ਸੀ ਪ੍ਰਧਾਨ ਤੇ ਉਮੀਦ ਪ੍ਰਧਾਨ ਚੋਣ ਵਾਸਤੇ ਲੇਕਿਨ ਪਰਮਾ ਜਿੱਦਾਂ ਕਿਹਾ ਕਿ ਹਾਜ਼ਰੀ ਲੱਗ ਗਈ ਸੌ ਚੁਕਾਈ ਗਈ ਤੇ ਬਾਅਦ ਵਿੱਚ ਜਿਹੜਾ ਤਹਿਸੀਲਦਾਰ ਰਿਟਰਨਿੰਗ ਆਫਿਸਰ ਸੀਗਾ ਉਹ ਕਹਿੰਦਾ ਕਿ ਮੈਂ 1 ਮਿੰਟ ਆਇਆ ਜਰਾ ਟਾਇਲਟ ਜਾ ਕੇ ਕਿ ਪਤਾ ਨਹੀਂ ਇੱਧਰ ਬਾਹਰ ਜਾ ਕੇ ਮੈਂ ਆਇਆ ਉਹ ਐਸਾ ਗਿਆ ਗੁੱਲੀ ਹੋ ਗਿਆ ਉਹ ਲੱਭਾ ਹੀ ਨਹੀਂ ਗਿਆ ਤੇ ਜਿਹੜੇ ਇੱਥੇ ਇਹਨਾਂ ਦੇ ਕਾਉਂਸਲਰ ਸੀ ਉਹਨਾਂ ਨੇ ਐਵੇਂ ਇੱਕ ਕਾਰਵਾਈ ਪਾਉਣੀ ਸੀ ਕਿਉਂਕਿ ਇਹਨਾਂ ਨੇ ਹੁਣ ਲਿਖਣਾ ਆ ਅਲਟੀਮੇਟਲੀ ਹੋਊਗਾ ਕਿ ਅੱਜ ਦੀ ਮੀਟਿੰਗ ਜਿਹੜੀ ਆ ਪੋਸਟਪੋਨ ਕੀਤੀ ਅਸੀਂ ਉਹਦੇ ਕੋਈ ਝਗੜੇ ਦਾ ਖਤਰਾ ਪੈਦਾ ਹੋ ਰਿਹਾ ਕੋਈ ਝਗੜਾ ਨਹੀਂ ਸੀ ਹੋ ਰਿਹਾ ਸਿਰਫ ਥੋੜੇ ਜਿਹੇ ਜਿਹੜੇ ਆਮ ਆਦਮੀ ਦੇ ਕਾਉਂਸਲਰ ਸੀਗੇ ਉਹਨਾਂ ਨੂੰ ਬਾਹਰੋਂ ਸਿਖਾਇਆ ਗਿਆ ਸੀਗਾ ਕਿ ਤੁਸੀਂ ਆਣ ਕੇ ਕਹੋ ਜੀ ਸਾਨੂੰ ਡਰਾਉਂਦੇ ਨੇ ਜੀ ਸਾਨੂੰ ਧਮਕਾਉ ਉਹ ਜਿਹੜੇ ਬੰਦਿਆਂ ਦੇ ਉੱਤੇ ਪੰਜ ਮੁਕੱਦਮੇ ਦਰਜ ਹੋਏ ਹੋਣ ਸਰਕਾਰ ਵੱਲੋਂ ਜਿਹੜਾ ਆਦਮੀ ਆਪ ਚਾਰ ਮਹੀਨੇ ਅੰਦਰ ਆ ਹੋਵੇ ਅਸੀਂ ਡਰਾਵਾਂਗੇ ਇਹਨਾਂ ਲੋਕਾਂ ਨੂੰ ਨਾਲੇ ਸਾਡੀ ਫਿਤਰਤ ਨਹੀਂ ਆ ਇਦਾਂ ਦੀ ਕਿਸੇ ਨੂੰ ਡਰਾਉਣ ਦੀ ਅਸੀਂ ਸਾਹਮਣੇ ਖੜ ਕੇ ਲੜਨ ਵਾਲੇ ਬੰਦਿਆਂ ਦੇ ਵਿੱਚੋਂ ਔਰ ਅੱਜ ਫਿਰ ਇੱਕ ਕਾਇਰਤਾ ਦਾ ਸਬੂਤ ਦਿੰਦੇ ਆ ਕੰਪਲੀਟ ਜਿਹਨੂੰ ਕਹਿੰਦੇ ਆ ਐਬਜੈਕਟ ਸਰੈਂਡਰ ਕਹਿੰਦੇ ਆ ਅੰਗਰੇਜ਼ੀ ਵਿੱਚ ਇਦਾਂ ਹੱਥ ਖੜੇ ਕਰਕੇ ਆਪਣੀ ਹਾਰ ਕਬੂਲ ਕੇ ਅੱਜ ਬਿਲਕੁਲ ਬਿਨਾ ਇਤਲਾਾ ਕੀਤੇ ਜਿਹੜਾ ਰਿਟਰਨਿੰਗ ਆਫੀਸਰ ਸੀ ਤਹਿਸੀਲਦਾਰ ਉਹ ਫੇਰ ਮੀਟਿੰਗ ਹਾਲ ਚੋਂ ਭੱਜ ਗਿਆ ਜੀ ਉਦਾਂ ਕਹਿੰਦੇ ਕਿ ਡਰਪੋਕਾਂ ਦੀ ਤਰ੍ਹਾਂ ਭੱਜ ਗਿਆ ਔਰ ਇੱਥੇ ਵਸਦੀ ਇਹ ਉਹੀ ਤਹਿਸੀਲਦਾਰ ਆ ਜਿਹਨੇ ਜਦੋਂ 20 ਤਰੀਕ ਨੂੰ ਮੀਟਿੰਗ ਪੋਸਟਪੋਨ ਕਰਨੀ ਸੀ ਉਹ ਦਿਨ ਇਹਨੇ ਕੀ ਕੀਤਾ ਜੀ ਮੀਟਿੰਗ ਵਿੱਚ ਮੀਟਿੰਗ ਚ ਹੋਣ ਤੋਂ ਪਹਿਲਾਂ ਅਖੇ ਜੀ ਤਹਿਸੀਲਦਾਰ ਦਾ ਬਲੱਡ ਪ੍ਰੈਸ਼ਰ ਵੱਧ ਗਿਆ ਉਹਨੂੰ ਹਾਰਟ ਦਾ ਮਰੀਜ਼ ਹੋ ਗਿਆ ਤੇ ਉਹ ਜਾ ਕੇ ਜਲੰਧਰ ਤਹਿਸੀਲਦਾਰ ਸਰਕਾਰੀ ਪੁਲਾਤ ਦਾ ਵਾ ਸਬ ਡਿਵੀਜ਼ਨਲ ਹਸਪੀਟਲ ਪੁਲਾਤ ਵਿੱਚ ਬਕਾਇਦਾ ਤੌਰ ਤੇ ਆਪਰੇਸ਼ਨਲ ਆ ਉੱਥੇ ਸਰਟੀਫਿਕੇਟ ਉੱਥੇ ਡਾਕਟਰ ਨੂੰ ਨਹੀਂ ਦਿਖਾਇਆ ਇੱਕ ਜਾ ਕੇ ਜਲੰਧਰ ਪ੍ਰਾਈਵੇਟ ਹਸਪੀਟਲ ਹੈ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਉਹਦੀ ਕੋਈ ਖਾਸ ਰੈਕਗਨੀਸ਼ਨ ਨਹੀਂ ਮਿਲ ਗਈ ਉੱਥੋਂ ਇੱਕ ਮੈਡੀਕਲ ਸਰਟੀਫਿਕੇਟ ਪੇਸਟ ਕਰਕੇ ਗਿਆ ਤਾਂ ਕਿ 20 ਤਰੀਕ ਦੀ ਮੀਟਿੰਗ ਅਸੀਂ ਪੋਸਟਪੋਨ ਕਰਦੇ ਆ ਔਰ ਅੱਜ ਤਾਂ ਕੋਈ ਸਾਨੂੰ ਰੀਜ਼ਨ ਵੀ ਨਹੀਂ ਦੱਸਿਆ ਚੋਰਾਂ ਦੀ ਤਰ੍ਹਾਂ ਆਏ ਚੋਰਾਂ ਦੀ ਤਰ੍ਹਾਂ ਖੁਸ-ਪੁਸ ਖੁਸ-ਪੁਸ ਕਰਕੇ ਤੇ ਭੱਜ ਗਏ ਬਿਨਾਂ ਸਾਨੂੰ ਕਿਸੇ ਕੋਈ ਇਤਲਾਹ ਕੀਤੇ ਅੱਜ ਮੀਟਿੰਗ ਜਿਹੜੀ ਆ ਫਿਰ ਪੋਸਟਪੋਨ ਕੀਤੀ ਗਈ ਲੇਕਿਨ ਉਹ ਕਹਿੰਦੇ ਆ ਕਾਲ ਪੁਰਖ ਪਰਮਾਤਮਾ ਈਸ਼ਵਰ ਅੱਲਾ ਗੋਡ ਉਹ ਬਹੁਤ ਬਿਆਨਤ ਆ ਆ ਜਿੰਨੇ ਮੇਰੇ ਨਾਲ ਇੱਥੇ ਹੋਂ ਕਾਉਂਸਲਰਸ ਤੁਸੀਂ ਦੇਖ ਨਹੀਂ ਸਕਦੇ ਸਾਡੀਆਂ ਪੈਣਾ ਪਿੱਛੇ ਖੜੀਆਂ ਨੇ ਅਸੀਂ ਸੱਤ ਦੇ ਸੱਤ ਪੂਰੇ ਦੇ ਪੂਰੇ ਅਟਲ ਇੱਕ ਚਟਾਨ ਦੀ ਤਰ੍ਹਾਂ ਤੇ ਖੜੇ ਆ ਔਰ ਅਸੀਂ ਜਿੱਦਣ ਵੀ ਇਲੈਕਸ਼ਨ ਕਰਾਉਗੀ ਸਰਕਾਰ ਅਨਲੈਸ ਕੋਈ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਕਰ ਦੇ ਬਹੁਤ ਨੋਟਿਸ ਭੇਜੇ ਮੈਂ ਜਿਸ ਦਿਨ ਗਵਰਨਰ ਸਾਹਿਬ ਨੂੰ ਮਿਲਿਆ ਤੁਹਾਨੂੰ ਦੱਸਿਆ ਕਿ 25 ਸਾਲ ਜਮ੍ਹਾਂ ਬੰਦੀ ਕੱਢ ਕੇ ਸਾਡੇ ਮੈਂਬਰ ਸਾਹਿਬ ਆ ਐਕਸ ਫੌਜੀ ਖੜੇ ਨੇ ਸਾਰਾ ਆਤਮਾ ਸਿੰਘ ਜੀ ਖਖ ਐਕਸ ਫੋਰ ਜੀ ਨੇ ਗਵਰਨਮੈਂਟ ਆਫ ਇੰਡੀਆ ਦੇ EMPLOYE ਨੇ 25 ਸਾਲ ਜਮਾਂਬੰਦੀ ਕੱਢ ਕੇ ਇਹਨਾਂ ਨੋਟਿਸ ਦਾ ਤੁਹਾਡੇ ਤੇ ਨਜਾਇਜ਼ ਤੁਹਾਡੇ ਕੋਲ ਨਜਾਇਜ਼ ਕਬਜ਼ਾ ਵਾ ਉਹ ਨਜਾਇਜ਼ ਕਬਜ਼ਾ ਜਿਹੜੀ ਸਾਡੀ ਉਧਰਲੀ ਸਾਈਡ ਕੁਟਿਆ ਵਾਲੀ ਸਾਈਡ ਹੈਗੀ ਆ ਰਾਪੁਰ ਰਾਈਆਂ ਵਾਲੀ ਸਾਈਡ ਆ ਉਹਦੇ ਤੇ ਨਜਾਇਜ਼ ਕਬਜ਼ਾ ਨਗਰ ਪੰਚਾਇਤ ਵੱਲੋਂ ਗੁੰਮਸ਼ੁਦਾ ਗੈਰ ਕਾਨੂੰਨੀ ਬੰਦਿਆਂ ਨੂੰ ਨਜਾਇਜ਼ ਕਬਜ਼ਾ ਆਪ ਕਰਵਾਇਆ ਜਾ ਰਿਹਾ ਵਾ ਤੇ ਜਿਹੜਾ ਇੱਕ ਫੌਜੀ ਤੇ ਸੈਂਟਰਲ ਗਵਰਨਮੈਂਟ ਦਾ EMPLOYE ਉਹ ਕਹਿੰਦੇ ਜੀ 25 ਸਾਲ ਪਹਿਲਾਂ ਜਮਾਂਬੰਦੀ ਇੱਕ ਸਾਡੇ ਕਾਉਂਸਲਰ ਜਿਹਨਾਂ ਦਾ ਪੈਲੇਸ ਸੀ ਉਹਨਾਂ ਨੂੰ ਡਰਾ ਧਮਕਾਇਆ ਗਿਆ ਪਰ ਚ ਅਸੀਂ ਸਾਰੇ ਏਦਾਂ ਝੁਕਣ ਵਾਲੇ ਘਬਰਾਉਣ ਵਾਲੇ ਤੇ ਡਰਨ ਵਾਲੇ ਨਹੀਂਗੇ ਇਲੈਕਸ਼ਨ ਜਿੱਤ ਹਾਰ ਜਿਹੜੀ ਆ ਨਾ ਉਹ ਇੱਕ ਪ੍ਰਕਿਰਿਆ ਦਾ ਹਿੱਸਾ ਵਾ ਭਗਵੰਤ ਮਾਨ ਦੀ ਸਰਕਾਰ ਨੂੰ ਪੁੱਛਣਾ ਚਾਹੁੰਦਾ ਹਾਰ ਤੋਂ ਇੰਨੇ ਭੱਜਦੇ ਕਿਉਂ ਆ ਤੁਸੀਂ 10 13 ਚੋਂ 10 ਸੀਟਾਂ ਹਾਰੇ ਪਾਰਲੀਮੈਂਟ ਦੀਆਂ ਆਪਾਂ ਕੋਈ ਸਬਕ ਨਹੀਂ ਸਿੱਖਿਆ ਅਸੀਂ ਕਿੰਨੇ ਕਿ ਸਾਰੇ ਪੰਜਾਬ ਦੀਆਂ ਕੌਂਸਲਰਾਂ ਸਾਰੇ ਪੰਜਾਬ ਦੀਆਂ ਜਿਹੜੀਆਂ ਹੈਗੀਆਂ ਨੇ ਮਿਨਿਸਪਲ ਕਮੇਟੀਆਂ ਉਹ ਸਾਡੀਆਂ ਹੋਣੀਆਂ ਚਾਹੀਦੀਆਂ ਨੇ ਜੋ ਅੰਮ੍ਰਿਤਸਰ ਚ ਬੁਰਸ਼ਾ ਗਰਦੀ ਹੋਈ ਉਸੋ ਬਾਅਦ ਜੋ ਫਗਵਾੜੇ ਦੇ ਵਿੱਚ ਗੁੰਡਾਗਰਦੀ ਕਰਕੇ ਤੁਸੀਂ ਇਲੈਕਸ਼ਨ ਨੂੰ ਹਾਈਜੈਕ ਕਰ ਲਿਆ ਵਾ ਜਾਂ ਦੂਜੀਆਂ ਕਮੇਟੀਆਂ ਨੂੰ ਆਪਣੇ ਕਬਜ਼ੇ 'ਚ ਕਰ ਲਿਆ ਲੋਕਾਂ ਦੇ ਦਿਲ ਥੋੜੋ ਤੁਸੀਂ ਜਿੱਤ ਸਕਦੇ ਹੋ ਲੋਕਾਂ ਦੇ ਦਿਲ ਤਾਂ ਕੋਈ ਚੰਗਿਆਈ ਨਾਲ ਨੇਕ ਨੀਤੀ ਨਾਲ ਕਿਸੇ ਕੰਮ ਨਾਲ ਜਿੱਤੇ ਜਾ ਸਕਦੇ ਨੇ ਸੋ ਇੱਕ ਵਾਰ ਨਡਾਲੇ ਦੇ ਮੈਦਾਨ ਚੋਂ ਫੇਰ ਭੱਜ ਗਏ ਨੇ ਪਗੋੜੇ ਚੋਰ ਪਗੋੜੇ ਨਹੀਂ ਹੁੰਦੇ ਜਦੋਂ ਵੀ ਅਸੀਂ ਹਾਰ ਮੰਨ ਲਈ ਆਪਣੀ ਤੇ ਸਰਕਾਰੀ ਅਮਲੇ ਦਾ ਤੰਤਰ ਦਾ ਪੁਲਿਸ ਦਾ ਲੈ ਕੇ ਕੋਈ ਫਰਜੀ ਜੀ ਝੂਠੀ ਕਹਾਣੀ ਬਣਾਉਣਗੇ ਲਿਖ ਦੇਣਗੇ ਜਿਕੇ ਹਾਲਾਤ ਬੜੇ ਖਰਾਬ ਕੋਈ ਹਾਲਾਤ ਖਰਾਬ ਨਹੀਂ ਸੀ ਸਾਰੇ ਬੈਠੇ ਆ ਬਹੁਤ ਪੁਲਿਸ ਨੇ ਅੰਦਰ ਬੰਦੋਬਸਠ ਠੀਕ ਕੀਤਾ ਹੋਇਆ ਸੀਗਾ ਕੋਈ ਕਿਸੇ ਤਰ੍ਹਾਂ ਦਾ ਕੋਈ ਅਸੀਂ ਤਾਂ ਬਿਲਕੁਲ ਮੈਂ ਆਪਣੇ ਕਾਉਂਸਲਰ ਨੂੰ ਆ ਸਾਰਿਆਂ ਨੇ ਕਿਹਾ ਸੀ ਸ਼ਾਂਤ ਰਹਿਣਾ ਉੱਚੀ ਆਵਾਜ਼ 'ਚ ਕੋਈ ਗੱਲ ਨਹੀਂ ਕੀਤੀ ਸਾਰੇ ਮੋਬਾਈਲ ਫੋਨ ਅਸੀਂ ਬਾਹਰ ਛੱਡ ਗਏ ਸੀਗੇ ਇਹਦੇ باوجود ਵੀ ਇਲੈਕਸ਼ਨ ਨਹੀਂ ਕਰਾਉਂਦੇ ਤਾਂ ਮੈਂ ਸਮਝਦਾ ਕਿ ਇਹਨੂੰ ਅੰਗਰੇਜ਼ੀ 'ਚ ਕਹਿੰਦੇ ਨੇ ਪੋਲਿਟੀਕਲ ਬੈਂਕਰਪਸੀ ਕੋ ਦਿਵਾਲੀਆਂ ਪੰਜ ਜਦੋਂ ਨਿਕਲ ਜਵੇ ਉਹ ਅੱਜ ਇਹਨਾਂ ਦੇ ਨਾਲ ਮੈਂ ਵਾਪਰਿਆ ਦੇਖਿਆ ਵਾ ਸੋ ਨਡਾਲੇ ਦੀ ਸਾਰੀ ਇਹ ਸੰਗਤ ਅੱਜ ਵੀ ਸਾਡੇ ਨਾਲ ਆ ਮੈਂ ਰਾਜਮਾਨ ਨੇ ਇਹਨਾਂ ਦਾ ਮੈਂ ਸਾਰੇ ਜਿੰਨੇ ਤੁਸੀਂ মিডিਆ ਦੇ ਸਤਕਾਰਯੋਗ ਸੱਜਣ ਖੜੇ ਨੇ ਮੈਂ ਉਹਨਾਂ ਦਾ ਬੜਾ ਮਸ਼ਕੂਰ ਹਾਂ ਔਰ ਸਾਰੀ ਐਡਮਿਨਿਸਟ੍ਰੇਸ਼ਨ ਖੱਲੀ ਥੱਲਣਾ ਅਮਲਾ ਅਫਸਰ ਸਾਹਿਬਾ ਸਾਡੇ ਨਾਲ ਉਹਨਾਂ ਨੂੰ ਪਤਾ ਕਿ ਸਾਡੇ ਅਫਸਰ ਸਿਆਸੀ ਦਬਾਅ ਚ ਗਲਤ ਕੰਮ ਕਰ ਰਹੇ ਨੇ ਮੈਂ ਉਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਔਰ ਜਸਟ ਕauz ਪ੍ਰੋਟੈਸਟ ਬੰਦਾ ਸਾਡਾ ਆਦਰਵਾਇਜ਼ ਕੋ ਸਾਨੂੰ ਸ਼ੌਂਕ ਨਹੀਂਗਾ ਕਿ ਐਵੇਂ ਅਸੀਂ ਬਿਨਾਂ ਵਜ੍ਹਾ ਪ੍ਰੋਟੈਸਟ ਕਰਦੇ ਰਹੀਏ ਮੈਂ ਸਾਰੇ ਸਤਕਾਰਯੋਗ ਸਾਥੀਆਂ ਨੂੰ ਕਹਾਂਗਾ ਕਿ ਦੋ ਕਿਨਾਰੇ ਲਾਉਣੇ ਜਿਆਦਾ ਨਹੀਂ ਲਾਉਂਦੇ ਔਰ ਆਪਾਂ ਇਹ ਪ੍ਰੋਟੈਸਟ ਕਰਕੇ ਅੱਜ ਦੀ ਗੱਲ ਲਾਈਵ ਨੂੰ ਸਮਾਪਤ ਕਰ ਦੇਣਾ ਅਸੀਂ ਹਾਈ ਕੋਰਟ ਗਏ ਆ ਮਾ ਪੁੱਲ ਚੁਲਿਆ ਸੀਗਾ ਹਾਈ ਕੋਰਟ ਹਾਈ ਕੋਰਟ ਹਾਈ ਕੋਰਟ ਗਏ ਹੋਏ ਆ ਔਰ ਹਾਈ ਕੋਰਟ ਦੇ ਔਨਰੇਬਲ ਜੱਜ ਸਾਹਿਬ ਨੂੰ ਅੱਜ ਅਸੀਂ ਇਤਲਾਹ ਕਰਤੀ ਆਪਣੇ ਐਡਵੋਕੇਟ ਨੂੰ ਕਿ ਅਸੀਂ 11 ਵਜੇ ਹਾਜ਼ਰ ਸੀਗੇ ਤੇ 12 ਵਜੇ ਤੱਕ ਇੱਥੇ ਕੋਈ ਕਾਰਵਾਈ ਨਹੀਂ ਹੋਈ ਹਾਜ਼ਰੀ ਲਾ ਕੇ ਤੇ ਉਹ ਤੁਹਾਡੇ ਸੋਚ ਚਾ ਕੇ ਭੱਜ ਗਏ ਨੇ ਅਫਸਰ ਉਹਨਾਂ ਨੇ ਹਾਈ ਕੋਰਟ ਵਿੱਚ ਆਪਣਾ ਪੱਖ ਰੱਖਿਆ ਹਾਈ ਕੋਰਟ ਨੇ ਹੁਣ ਕੇਸ ਸਾਡਾ ਕੱਲ ਤੇ ਰੱਖ ਦਿੱਤਾ ਕੱਲ ਸਵੇਰ ਤੇ ਤੇ ਸਰਕਾਰ ਨੂੰ ਬੁਲਾਇਆ ਐਡਵੋਕੇਟ ਜਨਰਲ ਨੂੰ ਕਿ ਆਓ ਸਾਨੂੰ ਹਲਫੀਆ ਬਿਆਨ ਦੀ ਸ਼ਕਲ ਵਿੱਚ ਦਿਓ ਕਿ ਇਲੈਕਸ਼ਨ ਤੁਸੀਂ ਕਿਦੋਂ ਕਰਵਾਵੋਗੇ ਸੋ ਮੈਨੂੰ ਲੱਗਦਾ ਵਾ ਕਿ ਕੱਲ ਸਾਨੂੰ ਨੜਾੜੇ ਦੀ ਜੀ ਨਵੀਂ ਤਰੀਕ ਆ ਜਾਵੇਗੀ ਮੈਂ ਤਾਂ ਭਗਵੰਤਪານ ਨੂੰ ਜਾਂ ਜਿਹੜੇ ਅਫਸਰ ਸੁਣਦੇ ਨੇ ਹਾਰਨਾ ਵੀ ਕਬੂਲੋ ਸਿਰਫ ਡਾਂਗ ਦੇ ਸਿਰ ਤੇ ਪੁਲਿਸ ਦੇ ਸਿਰ ਤੇ ਅਫਸਰशाही ਦੇ ਸਿਰ ਤੇ ਜਿੱਤੇ ਤਾਂ ਕਾਹਦਾ ਜਿੱਤੇ ਲੋਕਾਂ ਦੇ ਸਿਰ ਤੇ ਜਿੱਤ ਕੇ ਦਿਖਾਓ ਆ ਜਿਹੜੇ ਸਾਰੇ ਇੱਥੇ ਖੜੇ ਨੇ ਨੜਾੜੇ ਦੇ ਇਲੈਕਸ਼ਨਾਂ ਦਾ ਫੇਰ ਵੀ ਆਣੀਆਂ 27 ਦੀਆਂ ਅਗਰ ਮਗਰ ਲੀਆਂ ਸਰਕਾਰਾਂ ਸਾਰੀਆਂ ਕਾਰਪੋਰੇਸ਼ਨਾਂ ਤੇ ਸਾਰੇ ਪੰਚਾਇਤਾਂ ਤੇ ਕਬਜ਼ਾ ਕਰਕੇ ਸਰਕਾਰਾਂ ਨਹੀਂ ਬਣਾ ਸਕੀਆਂ ਤੇ ਤੁਹਾਡਾ ਕੀ ਖਿਆਲ ਹੈ ਤੁਸੀਂ ਸਰਕਾਰ ਬਣਾ ਲਓਗੇ ਇਸ ਤਰ੍ਹਾਂ ਦੇ ਹਤਖੰਡੇ ਕਰਦ ਕੇ ਜਿੰਨਾ ਅਤਿਆਚਾਰ ਜ਼ੁਲਮ ਔਰ ਸਰਕਾਰੀ ਤੰਤਰ ਦਾ ਦੁਰਉਪਯੋਗ ਇਸ ਸਰਕਾਰ ਨੇ ਕੀਤਾ ਮਗਰਲੀ ਕਿਸੇ ਸਰਕਾਰ ਨੇ ਕੀਤਾ ਮੈਂ 30 ਸਾਲ ਤੋਂ ਰਾਜਨੀਤੀ ਚ ਨਾਕਾਲੀਆਂ ਨਹੀਂ ਕੀਤਾ ਨਾ ਕਦੀ ਕਾਂਗਰਸ ਨੇ ਕੀਤਾ ਇਸ ਲਈ ਮੈਂ ਸਮਝਦਾ ਕਿ ਜਿਹੜੇ ਰੋਜ਼ ਕਹਿੰਦੇ ਸੀ ਅਸੀਂ ਬਦਲਾਅ ਦੀ ਰਾਜਨੀਤੀ ਲਿਆਵਾਂਗੇ ਉਹ ਆਪ ਹੀ ਫੇਲ ਹੋ ਚੁੱਕੇ ਨੇ ਉਹਨਾਂ ਨੇ ਆਪਣਾ ਉਮ ਨੈਤਿਕ ਆਪਣੀ ਹਾਰ ਜਿਹੜੀ ਆ ਉਹ ਬਾਰ ਬਾਰ ਇਲੈਕਸ਼ਨਾਂ ਨੂੰ ਹਾਈਜੈਕ ਕਰਕੇ ਗੁੰਡਾਗਰਦੀ ਕਰਕੇ ਉਹ ਜਿਹੜੀ ਆਪਣੀ ਹਾਰ ਉਹ ਕਬੂਲੇ ਹੋਈ ਆ ਤੋਂ ਬਸ ਇਹ ਮੇਰੇ ਅੱਜ ਦੇ ਵਿਚਾਰ ਸਿਗੇ ਮੈਂ ਪੰਜਾਬ ਸਰਕਾਰ